ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ajit Web ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਪੁਲਿਸ ਅਤੇ ਗੈਂਗਸਟਰ ਆਮੋ ਸਾਹਮਣੇ ਹੋਏ ਨੇ, ਗੋਲੀਆਂ ਚੱਲੀਆਂ ਨੇ, ਜਿਸ ਦੌਰਾਨ ਗੈਂਗਸਟਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਪਹਿਲਾਂ ਸਕਰੀਨ ਤੇ ਤਸਵੀਰਾਂ ਹੈ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ, ਕਿਸ ਤਰੀਕੇ ਦੇ ਨਾਲ ਮੁੱਠਭੇੜ ਹੋਈ ਹੈ ਔਰ ਕਿਵੇਂ ਪੁਲਿਸ ਨੇ ਇਹਨਾਂ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ, ਵਿਸਥਾਰ ਦੇ ਨਾਲ ਤੁਹਾਨੂੰ ਉਹ ਵੀ ਦੱਸਾਂਗੇ। ਦਰਅਸਲ ਲੁਧਿਆਣਾ ਦੇ ਹੈਬੋਵਾਲ ਇਲਾਕੇ ਦੇ ਵਿੱਚ ਰਾਮ ਇਨਕਲੇਵ ਦੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੌਰਾਨ ਗੈਂਗਸਟਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਜਾਣਕਾਰੀ ਦੇ ਮੁਤਾਬਕ ਇਹ ਮੁੱਠਭੇੜ ਰਾਤ ਤਿੰਨ ਵਜੇ ਹੋਈ ਦੱਸੀ ਜਾ ਰਹੀ ਹੈ, ਜਿਸ 'ਚ ਦੋ ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਪੁਲਿਸ ਨੇ ਬਦਮਾਸ਼ਾਂ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਗਿਆ ਸੀ, ਪਰ ਇਹਨਾਂ ਦੋਵਾਂ ਬਦਮਾਸ਼ਾਂ ਨੇ ਆਤਮ ਸਮਰਪਣ ਨਹੀਂ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਘੇਰਾ ਪਾਇਆ ਅਤੇ ਦੋਵਾਂ ਬਦਮਾਸ਼ਾਂ ਤੇ ਪੁਲਿਸ ਵਿਚਕਾਰ ਫਾਇਰਿੰਗ ਹੋਈ ਹੈ ਔਰ ਇਸ ਦੌਰਾਨ ਪੁਲਿਸ ਨੇ ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਫਾਇਰਿੰਗ ਕੀਤੀ ਹੈ ਔਰ ਇਸ ਦੌਰਾਨ ਦੋਵੇਂ ਬਦਮਾਸ਼ ਜ਼ਖਮੀ ਹੋ ਗਏ, ਜਿਨ੍ਹਾਂ ਦੀ ਪਹਿਚਾਣ ਗੀਜ਼ਾ ਅਤੇ ਸਿਕੰਦਰ ਸਿੰਘ ਹੈਪੀ ਵਜੋਂ ਹੋਈ ਹੈ। ਮਾਮਲੇ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਬਦਮਾਸ਼ ਕਾਫੀ ਸਮੇਂ ਤੋਂ ਲੋੜੀਂਦੇ ਸੀ, ਉਹਨਾਂ ਨੂੰ ਇੱਥੇ ਬਦਮਾਸ਼ਾਂ ਦੇ ਛੁਪਣ ਦੀ ਇਤਲਾਹ ਮਿਲੀ ਸੀ ਔਰ ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਦੋਵਾਂ ਮੁਲਜ਼ਮਾਂ ਖਿਲਾਫ ਥਾਣਾ ਹੈਬੋਵਾਲ ਦੇ ਵਿੱਚ ਅਠਾਰਾਂ ਜੂਨ ਵੀਹ ਸੌ ਚੌਵੀ ਨੂੰ ਕੇਸ ਦਰਜ ਕੀਤਾ ਗਿਆ ਸੀ ਔਰ ਇਸ ਮਾਮਲੇ ਦੇ ਵਿੱਚ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਰਾਮ ਇਨਕਲੇਵ ਗਈ ਹੋਈ ਸੀ ਔਰ ਇਸ ਦੌਰਾਨ ਗੈਂਗਸਟਰਾਂ ਅਤੇ ਪੁਲਿਸ ਦੇ ਦਰਮਿਆਨ ਮੁੱਠਭੇੜ ਹੋਈ ਹੈ, ਗੋਲੀਆਂ ਚੱਲੀਆਂ ਨੇ ਔਰ ਇਸ ਦੌਰਾਨ ਦੋਵੇਂ ਗੈਂਗਸਟਰਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ, ਜਿਸ ਦੌਰਾਨ ਉਹ ਜ਼ਖਮੀ ਹੋ ਗਏ ਨੇ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਹੋਰ ਕੀ ਕੁਝ ਕਰ ਰਹੇ ਨੇ ਪੁਲਿਸ ਅਧਿਕਾਰੀ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਕੱਲ੍ਹ ਰਾਤੀ ਲੁਧਿਆਣਾ ਕਮਿਸ਼ਨਰੇਟ ਦੇ ਏਰੀਏ ਦੇ ਵਿੱਚ ਜਿਹੜਾ ਸਾਡਾ ਪੁਲਿਸ ਸਟੇਸ਼ਨ ਹੈਬੋਵਾਲ ਹੈ, ਇਸ ਵਿੱਚ ਇੱਕ ਐਫ ਆਈ ਆਰ ਅਠਾਰਾਂ ਛੇ ਨੂੰ ਦਰਜ ਹੋਈ ਸੀ, ਅਠਾਨਵੇਂ ਨੰਬਰ ਐਫ ਆਈ ਆਰ, ਜਿਸ ਵਿੱਚ ਹੈਬੋਵਾਲ ਦੇ ਏਰੀਏ ਦੇ ਵਿੱਚ ਕਾਫੀ ਮੁੰਡਿਆਂ ਨੇ ਗੁੰਡਾਗਰਦੀ ਕੀਤੀ ਸੀ। ਇੱਕ ਬੰਦੇ ਦੇ ਘਰ ਦੇ ਉੱਪਰ ਪਥਰਾਵ ਕੀਤਾ ਸੀਗਾ, ਕਾਫੀ ਉੱਥੇ ਤਿੰਨ ਸੌ ਸੱਤ ਆਰਮਜ਼ ਐਕਟ ਦੇ ਤਹਿਤ ਅਠਾਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ। ਉਸ ਐਫ ਆਈ ਆਰ ਦੇ ਜਿਹੜੇ ਦੋ ਮੇਨ ਦੋਸ਼ੀ ਸੀਗੇ, ਇੱਕ ਰਵਿੰਦਰ ਸਿੰਘ ਦੇਗਾ, ਦੂਜਾ ਸਤਿੰਦਰ ਸਿੰਘ ਹੈਪੀ। ਇਹਨਾਂ ਬਾਰੇ ਕੱਲ੍ਹ ਹੈਬੋਵਾਲ ਪੁਲਿਸ ਸਟੇਸ਼ਨ ਦੀ ਜਿਹੜੀ ਚੌਂਕੀ ਜਗਤਪੁਰੀ ਹੈ, ਉੱਥੋਂ ਦੇ ਮੁਲਾਜ਼ਮਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਇਹ ਚੂਹੜਪੁਰ ਵਾਲੀ ਸਾਈਡ ਰਾਮ ਇਨਕਲੇਵ ਪੈਂਦਾ, ਵੀ ਉਹਦੇ ਨੇੜੇ ਤੇੜੇ ਕਿਤੇ ਉੱਥੇ ਲੁਕੇ ਛਿਪੇ ਆ। ਤਾਂ ਜਦੋਂ ਲੇਟ ਨਾਈਟ ਪੁਲਿਸ ਪਾਰਟੀ ਨੇ ਉੱਥੇ ਜਾ ਕੇ ਰੇਡ ਕੀਤੀ, ਇਹਨਾਂ ਨੂੰ ਐਪਰੀਹੈਂਡ ਕਰਨ ਲਈ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਅੱਗੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ।
ਤਾਂ ਇੱਕ ਗੋਲੀ ਜਿਹੜੀ ਹੈਗੀ ਹੈ ਸਾਡੀ ਸਰਕਾਰੀ ਗੱਡੀ 'ਚ ਲੱਗੀ, ਮੁਲਾਜ਼ਮਾਂ ਵੱਲ ਵੀ ਫਾਇਰ ਹੋਇਆ, ਤਾਂ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ ਉਹਨੇ ਉੱਥੇ ਫਾਇਰ ਕੀਤਾ ਤੇ ਦੋਵੇਂ ਦੋਸ਼ੀਆਂ ਦੇ, ਇੱਕ ਦੋਸ਼ੀ ਦੇ ਸੱਜੀ ਲੱਤ 'ਚ ਗੋਲੀ ਲੱਗੀ ਹੈ, ਇੱਕ ਦੋਸ਼ੀ ਦੇ ਪੱਟ 'ਤੇ ਗੋਲੀ ਲੱਗੀ ਹੈ ਤੇ ਦੋਵੇਂ ਦੋਸ਼ੀ ਜਿਹੜੇ ਇੰਜਰਡ ਹੋਏ, ਇਹਨਾਂ ਨੂੰ ਮੌਕੇ 'ਤੇ ਕਾਬੂ ਕੀਤਾ ਗਿਆ। ਇਹਨਾਂ ਤੋਂ ਮੌਕੇ 'ਤੇ ਐਫ ਐਸ ਐਲ ਦੀਆਂ ਟੀਮਾਂ ਮੰਗਾਈਆਂ ਗਈਆਂ, ਉਹਨਾਂ ਨੇ ਉੱਥੇ ਜਿਹੜੇ ਵੈਪਨ ਤੇ ਜਿਹੜੇ ਉੱਥੇ ਕਾਰਟਰੇਜ ਸੀਗੇ ਉਹ ਵੀ ਰਿਕਵਰ ਕੀਤੇ ਹੈਗੇ ਤੇ ਇਮੀਡੀਏਟਲੀ ਦੋਵੇਂ ਦੋਸ਼ੀਆਂ ਨੂੰ ਐਪਰੀਹੈਂਡ ਕਰਕੇ ਜਿਹੜਾ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ।
ਸਰ, ਹਾਈਡ ਕਿੱਥੇ ਕਰ ਰਹੇ ਸੀ?
ਇਹ ਏਰੀਆ ਚੂਹੜਪੁਰ ਰੋਡ ਦੇ ਕੋਲ ਇੱਕ ਰਾਮ ਇਨਕਲੇਵ ਪੈਂਦਾ, ਉਹਦੇ ਅੱਗੇ ਜਾ ਕੇ ਜਿਹੜਾ ਹੈਗਾ ਉੱਥੇ ਸੁਨਸਾਨ ਜਗ੍ਹਾ ਦੇ ਵਿੱਚ ਛੁਪੇ ਹੋਏ ਸੀਗੇ ਦੋਵੇਂ।
ਸਰ, ਵੈਪਨ ਕਿੰਨੇ ਸੀ? ਦੋ ਵੈਪਨ?
ਇਹਨਾਂ ਤੋਂ ਮੌਕੇ ਦੇ ਉੱਤੇ ਜਿਹੜੇ ਦੋ ਦੇਸੀ ਜਿਹੜੇ ਹੈਗੇ ਇਲੀਗਲ ਵੈਪਨ ਰਿਕਵਰ ਹੋਏ ਆ, ਕੁਛ ਇਹਨਾਂ ਤੋਂ ਖੋਲ ਵੀ ਮਿਲੇ ਜਿਹੜੇ ਇਹਨਾਂ ਨੇ ਫਾਇਰ ਕੀਤੇ ਸੀਗੇ। ਬਾਕੀ ਜਿਹੜੀ ਇਹਨਾਂ ਦੀ ਹਸਪੀਟਲ 'ਚ ਟਰੀਟਮੈਂਟ ਚੱਲ ਰਹੀ ਹੈ। ਇਹਨਾਂ ਨੂੰ ਮੌਕੇ ਤੋਂ ਇਮੀਡੀਏਟਲੀ ਪੁਲਿਸ ਪਾਰਟੀ ਨੇ ਹਸਪੀਟਲ 'ਚ ਐਡਮਿਟ ਕਰਾਤਾ ਸੀਗਾ, ਸਿਵਲ ਹਸਪੀਟਲ ਲੁਧਿਆਣਾ। ਅੱਗੇ ਇਹਨਾਂ ਦੀ ਹੁਣ ਜਿਵੇਂ ਟਰੀਟਮੈਂਟ ਹੁੰਦੀ ਹੈ, ਉਹਦੇ ਬਾਅਦ ਜਿਹੜੀ ਇਹਨਾਂ ਦੀ ਪੁੱਛਗਿੱਛ ਕਰਕੇ ਬਾਕੀ ਰਿਕਵਰੀਜ਼ ਕੀਤੀਆਂ।
ਸਰ, ਇਹ 'ਚ ਐਫ ਆਈ ਆਰ ਹੋਰ ਵੀ ਨਵੀਂ ਹੋਈ ਹੈ ਸਰ?
ਇਹਦੇ ਵਿੱਚ ਅਸੀਂ ਜਦੋਂ ਇਹ ਜਿਹੜਾ ਸਵੇਰ ਦਾ ਇੰਸੀਡੈਂਟ ਹੋਇਆ, ਇਹਦੇ ਸੰਬੰਧ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਇੱਕ ਜਿਹੜੀ ਅੱਜ ਦੀ ਡੇਟ ਦੀ ਹੈ, ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਰਮਜ਼ ਐਕਟ ਦੇ ਤਹਿਤ ਥਾਣਾ ਹੈਬੋਵਾਲ ਜਿਹੜੀ ਉਹ ਰਜਿਸਟਰ ਕੀਤੀ ਹੈ ਅਰਲੀ ਮਾਰਨਿੰਗ ਤੇ ਉਹਦੀ ਜਿਹੜੀ ਤਫਤੀਸ਼ ਹੈ ਹੁਣ ਚੱਲ ਰਹੀ ਹੈ।
ਠੀਕ ਹੈ।
ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੋਇਆ?
ਇਹਨਾਂ ਤੇ ਦੇਖੋ, ਜਿਹੜਾ ਸਤਿੰਦਰ ਸਿੰਘ ਹੈਪੀ ਹੈ, ਉਹ ਆਲਰੇਡੀ ਉਹਦੇ ਉੱਤੇ ਅੱਠ ਨੌ ਪਰਚੇ ਪਹਿਲਾਂ ਦਰਜ ਨੇ। ਬਾਕੀ ਉਹਦਾ ਅਸੀਂ ਕ੍ਰਿਮੀਨਲ ਰਿਕਾਰਡ ਵੈਰੀਫਾਈ ਵੀ ਕਰ ਰਹੇ ਹਾਂ। ਸਾਨੂੰ ਇਹ ਵੀ ਪਤਾ ਲੱਗਿਆ ਵੀ ਉਹ ਪਹਿਲਾਂ ਤਿੰਨ ਮੁਕੱਦਮਿਆਂ 'ਚ ਪੀਓ ਵੀ ਚੱਲਿਆ ਆ ਰਿਹਾ ਸੀਗਾ। ਬਾਕੀ ਹੋਰ ਕਿੰਨੇ ਮੁਕੱਦਮਿਆਂ 'ਚ ਉਹ ਪੀਓ ਹੈ ਤੇ ਹੋਰ ਕਿਹੜੇ ਪਰਚੇ ਦਰਜ ਹੈ, ਉਹ ਸਾਰਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਹੜਾ ਦੂਜਾ ਦੋਸ਼ੀ ਸੀਗਾ ਰਵਿੰਦਰ ਸਿੰਘ ਤੇਗਾ, ਉਹਦੇ ਉੱਤੇ ਵੀ ਕਰੀਬ ਦੋ ਪਰਚੇ ਪਹਿਲਾਂ ਦਰਜ ਹੈ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੀਆਂ ਡਿਟੇਲਸ ਵੈਰੀਫਾਈ ਕਰ ਰਹੇ ਹਾਂ।
Thank you sir.
ਇਹਨਾਂ ਨੂੰ ਸਰ Shelter ਵਾਲਾ ਕਿ- ਕਿੰਨੇ ਦਿੱਤਾ ਹੋਇਆ ਸੀ?
ਦੇਖੋ, ਇਹ ਸ- ਜਿਵੇਂ ਪਹਿਲਾਂ ਲੜਾਈ ਹੋਈ ਹੈਬੋਵਾਲ, ਉਹਦੇ ਵਿੱਚ ਮੇਨ ਅਕਿਊਜ਼ ਸੀਗੇ, ਹੋਰ ਕਿਹੜੇ ਬੰਦੇ ਇਨਵੋਲਵ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੀ ਡ- ਗਹਿਰਾਈ ਨਾਲ ਸਾਰੀ ਜਾਂਚ ਕਰਕੇ ਜਿਹੜਾ ਅਸੀਂ ਅੱਗੇ ਕਰਾਂਗੇ। Thank you.